ਹਾਂਜੀ, ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਆ ਜੀ? ਸਵਾਗਤ ਹੈ ਤੁਹਾਡਾ ਆਪਣੇ Jassi Daudhar Vlogs channel ਤੇ। ਅੱਜ ਅਸੀਂ ਪਹੁੰਚੇ ਹਾਂ ਜੀ ਡਾਲਾ ਟਰੈਕਟਰ ਬਾਜ਼ਾਰ। ਇਹ ਬਾਈ ਹੋਣਾ ਕੋਲੇ ਪੁਰਾਣੇ ਟਰੈਕਟਰ ਵੀ ਹੁੰਦੇ ਆ ਤੇ ਨਵੇਂ ਟਰੈਕਟਰ ਹੀ ਹੁੰਦੇ ਆ ਜੀ। ਤੇ ਹੋਰ ਵੀ ਸੰਦ ਹੁੰਦੇ ਜੀ ਬਾਈ?
ਹਾਂਜੀ, ਹੋਰ ਵੀ ਇੰਪਲੀਮੈਂਟ ਹੁੰਦੇ, ਜਿਵੇਂ ਟਰਾਲੀਆਂ ਹੋਊਗੀਆਂ, ਰੋਟਾਵੇਟਰ ਹੋ ਗਏ, ਕੋਈ ਸੁਪਰ ਸੀਡਰ, ਉਹ ਵੀ ਚੀਜ਼ਾਂ ਹੁੰਦੀਆਂ।
ਠੀਕ ਆ ਜੀ, ਠੀਕ ਆ। ਅੱਛਾ ਜੀ, ਸੁਪਰ ਸੀਡਰ ਜੀ। ਠੀਕ ਆ ਜੀ, ਪਹਿਲਾ ਸਵਾਗਤ ਹੈ ਜੀ ਤੁਹਾਡਾ ਦੌਧਰ ਚੈਨਲ ਤੇ।
ਧੰਨਵਾਦ ਜੀ ਤੁਹਾਡਾ।
ਤੇ ਅੱਜ ਸ਼ੁਰੂ ਕਰਦੇ ਹਾਂ ਜੀ ਇੱਧਰੋਂ। ਇੱਧਰ ਮਾਰ ਦੇ ਵੀਰੇ, ਇੱਧਰ 735 ਖੜਾ ਜੀ, ਤੇ ਇਹਦੇ ਬਾਰੇ ਦੱਸੋ ਜੀ ਮਾੜਾ ਜਿਹਾ।
ਇਹ 2000 ਮਾਡਲ ਆ ਜੀ।
2000 ਮਾਡਲ ਆ।
ਹਾਂਜੀ, ਲੈਫਟ ਪੰਪ ਬਾਹਰ ਵਾਲਾ ਇਹ, ਵੱਡੇ ਗੇਅਰ ਵਾਲਾ, ਤੇ ਪੰਜਾਬ ਦਾ ਨੰਬਰ ਆ, ਟਾਇਰ ਨਵੇਂ ਆ।
ਠੀਕ ਆ ਜੀ, ਓਕੇ ਜੀ, ਠੀਕ ਆ, ਠੀਕ ਆ ਜੀ। ਪੰਜਾਬ ਨੰਬਰ ਹੈ, ਠੀਕ ਆ ਜੀ। ਟਾਇਰ ਨਵੇਂ ਆ ਜੀ, ਬਾਕੀ ਸਾਰਾ ਰੀਜਨਲ ਆ ਜੀ।
ਹਾਂਜੀ, 2 ਲੱਖ ਰੁਪਈਆ ਮੰਗਦੇ ਆ। ਸਾਰਾ ਰੀਜਨਲ ਟਰੈਕਟਰ, ਮਾੜਾ ਮਡਗਾਡਾਂ ਦੀ ਹੈਗੀ ਟੱਚਿੰਗ, ਤੇ ਰੀਜਨਲ ਆ।
ਅੱਛਾ, ਮਗਰਾਡਾਂ ਦੀ ਟੱਚਿੰਗ ਆ ਥੋੜੀ, ਠੀਕ ਆ।
ਹਾਂ, ਬਾਡੀ ਲਾਈਨ ਸਾਰੀ ਰੀਜਨਲ, ਨਾ ਕੋਈ ਕੰਪਲੇਂਟ ਨਹੀਂ।
ਬਾਕੀ ਕੋਈ ਕੰਪਲੇਂਟ ਨਹੀਂ।
ਵਾਹ ਕੇ ਚਲਾ ਕੇ ਜਿਵੇਂ ਮਰਜ਼ੀ ਚੈੱਕ ਕਰਕੇ ਲਿਜਾ ਸਕਦਾ ਬੰਦਾ।
ਠੀਕ ਆ ਜੀ, ਠੀਕ ਆ, ਠੀਕ ਆ ਜੀ।
ਹਾਂ, ਨਾ ਕੋਈ ਲਾਂਭਾ ਨਹੀਂ।
ਤੇ ਕੋਈ ਲਾਂਭਾ ਤਾਂ ਨਹੀਂ ਟਰੈਕਟਰ ਦਾ?
2000 ਮਾਡਲ ਆ, 2000 ਦੇ ਮਾਰ ਕੇ ਇਹਦੇ।
2000 ਦੇ ਮਾਰ ਕੇ।
ਹਾਂਜੀ, ਤੇ ਚੱਲਿਆ ਤਾਂ ਹੁਣ ਹੋਊਗਾ, ਮੀਟਰ ਮੂਟਰ ਤਾਂ ਚੱਲਦੇ ਨਹੀਂ ਹੁਣ ਇਹਨਾਂ ਦੇ ਡਾਊਨ ਮਾਡਲਾਂ ਦੇ।
ਤੇ ਚੱਲਿਆ ਕਿੰਨਾ ਜੀ ਇਹ? ਠੀਕ ਆ, ਠੀਕ ਆ, ਠੀਕ ਆ। ਮਤਲਬ ਵੀ ਕੋਈ ਲਾਂਭਾ ਨਹੀਂ ਟਰੈਕਟਰ ਦਾ।
ਹਾਂ, ਕੋਈ ਲਾਂਭਾ ਨਹੀਂ ਗਾ। ਹਾਂ, ਇਹਦੀ ਡਿਮਾਂਡ ਹੈਗੀ 2 ਲੱਖ ਰੁਪਈਆ।
ਠੀਕ ਆ ਜੀ, 2 ਲੱਖ ਰੁਪਏ ਡਿਮਾਂਡ ਆ।
ਹਾਂ, ਦੇ ਦਾਂਗੇ 1,80,000 ਰੁਪਏ ਦਾ।
ਠੀਕ ਆ ਜੀ, ਠੀਕ ਆ ਜੀ। ਜਿਹੜਾ ਆਪਣੇ ਵੀਡੀਓ ਦੇਖ ਕੇ ਆਊਗਾ ਜੀ, ਮਾਣ ਤਾਣ ਕਰੋਗੇ ਜੀ ਫੁੱਲ?
ਹਾਂ ਹਾਂ, ਕੋਈ ਨੀ, ਹੋਰ ਵੀ ਮਾਨਤਾਨ ਕਰਾਂਗੇ ਜ਼ਰੂਰ ਜ਼ਰੂਰ, ਹੋਰ ਵੀ ਮਾਨਤਾਨ ਕਰ।
ਠੀਕ ਆ ਜੀ, ਠੀਕ ਆ। ਬਾਕੀ ਸਾਰਾ ਰੀਜਨਲ ਟਰੈਕਟਰ ਆ ਜੀ, ਟਾਇਰ ਨਵੇਂ ਆ ਤੇ ਪੰਜਾਬ ਨੰਬਰ ਆ ਜੀ, ਹਨਾ?
ਹਾਂ, ਸਾਰਾ ਰੀਜਨਲ। ਹਾਂ, ਟਾਇਰ ਨਵੇਂ। ਹਾਂਜੀ, ਆਪਣੇ ਸਾਰੇ ਟਰੈਕਟਰ ਪੰਜਾਬ ਨੰਬਰ ਹੋਣਗੇ ਲਗਭਗ।
ਤੇ ਠੀਕ ਆ, ਠੀਕ ਆ।
ਹਾਂਜੀ,
ਤੇ ਇੱਧਰ ਸਵਰਾਜ 735 ਆ ਖੜਾ ਜੀ, ਇਹਦੇ ਬਾਰੇ ਦੱਸਿਓ।
ਇਹ 98 ਮਾਡਲ ਆ ਜੀ।
ਇਹ 98 ਮਾਡਲ ਆ ਜੀ, ਇਹ ਅੰਦਰ ਪੰਪ।
ਹਾਂਜੀ, ਇਹ ਅੰਦਰ ਪੰਪ ਵਾਲਾ ਏ। ਇਹ 1,65,000 ਮੰਗਦੇ ਆ।
1,65,000।
ਹਾਂਜੀ, 1,40,000 ਦਾ ਦੇ ਦਾਂਗੇ ਜੀ।
ਠੀਕ ਆ ਜੀ, 1,40,000 ਦਾ। ਵੀਰੇ ਇੱਧਰ ਨਿਗਾਹ ਮਾਰਦੀ ਮਾੜੀ,
ਹਾਂਜੀ, ਟਾਇਰ ਟੂਰ ਇਹਦੇ ਵੀ ਨਵੇਂ ਆ, ਜਿੰਨੇ ਕਿ ਹਾਲਤ ਕੰਡੀਸ਼ਨ ਸਾਰਾ ਰੀਜਨਲ ਹੀ ਹੈ ਜੀ।
ਸਾਰਾ ਰੀਜਨਲ ਟਰੈਕਟਰ ਆ।
ਹਾਂਜੀ ਹਾਂਜੀ ਹਾਂਜੀ, ਟਾਇਰ ਇਹਦੇ ਵੀ ਨਵੇਂ, ਕਿਤੋਂ ਲੀਕ ਨਹੀਂ, ਫੁੱਲ ਗਾਰੰਟੀ ਵੀਰੇ, ਫੁੱਲ।
ਠੀਕ ਆ ਜੀ, ਤੇ ਟਾਇਰ ਨਵੇਂ ਆ। ਠੀਕ ਆ, ਠੀਕ ਆ। ਕਿਸੇ ਪਾਸੇ ਲੀਕ ਸ਼ੀਕ ਤਾਂ ਨਹੀਂ? ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ ਜੀ। ਠੀਕ ਆ ਜੀ, ਠੀਕ ਆ। ਆਹ ਦੇਖ ਸਕਦੇ ਹੋ ਮਿੱਤਰੋ, ਬਿਲਕੁਲ ਨਵੇਂ ਟਰੈਕਟਰ ਪਏ ਆ ਜੀ। ਤੇ ਐਂਡ ਤੇ ਬਾਈ ਦਾ ਨੰਬਰ ਵੀ ਬੋਲਾਂਗੇ ਤੁਹਾਨੂੰ। ਇੱਧਰ ਖੜਾ ਜੀ ਮਹਿੰਦਰਾ 265 DI, ਇਹ 2000 ਮਾਡਲ ਆ।
ਇਹ 2000 model ਆ ਜੀ।
ਠੀਕ ਆ ਜੀ, ਤੇ ਇਹਦੇ ਬਾਰੇ ਦੱਸਿਓ ਜੀ ਮਾੜਾ ਜਿਹਾ।
ਹਾਂਜੀ, ਇਹ 265 ਆ ਜੀ, ਟਾਇਰ ਇਹਦੇ ਵੀ ਨਵੇਂ ਚਾਰ ਹੀ, ਪੰਜਾਬ ਨੰਬਰ ਆ ਜੀ, ਫਰੀਦਕੋਟ ਦਾ ਨੰਬਰ ਇਹਦਾ ਵੀ।
ਚਾਰੇ ਟਾਇਰ ਨਵੇਂ ਆ। ਠੀਕ ਆ, ਫਰੀਦਕੋਟ ਦਾ ਨੰਬਰ ਆ।
ਹਾਂਜੀ, 1,85,000 ਮੰਗਦੇ ਆ।
1,85,000 ਫੁੱਲ ਮਾਣ ਤਾਣ ਕਰੋਗੇ ਜੀ?
1,65,000 ਦਾ, 1,65 ਦਾ ਦੇ ਦਾਂਗੇ।
1.65 ਦਾ ਦੇ ਦੋਗੇ। ਠੀਕ ਆ ਜੀ।
ਹਾਂਜੀ ਹਾਂਜੀ, ਕਿਤੋਂ ਲੀਕ ਨਹੀਂ ਗਈ, ਭੋਰਾ ਸਾਰਾ ਪੂਰਾ ਵਧੀਆ, ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ।
ਲੀਕ ਸ਼ੀਕ ਤਾਂ ਨਹੀਂ ਕਿਸੇ ਪਾਸੇ ਜੀ? ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ।
ਹਾਂਜੀ,
ਠੀਕ ਆ ਜੀ, ਤੇ ਕਾਗਜ਼ ਪੱਤਰ ਓਕੇ ਬਿਲਕੁਲ?
ਜਮਾ ਹੀ ਜਮਾ, ਪੰਜਾਬ ਨੰਬਰ ਓਕੇ।
ਠੀਕ ਆ ਜੀ, ਠੀਕ ਆ। ਤੇ ਬਾਕੀ ਇੱਧਰ ਖੜਾ ਜੀ ਸਵਰਾਜ 855, ਦੇਖੋ ਜੀ, MRF ਦੇ ਟਾਇਰ ਆ ਜੀ।
ਹਾਂ, ਇਹ 2018 ਮਾਡਲ ਆ ਜੀ।
ਕੰਡੀਸ਼ਨ ਤੁਸੀਂ ਦੇਖ ਸਕਦੇ, ਇਹ 18 ਮਾਡਲ ਆ। ਠੀਕ ਆ ਜੀ, ਤੇ ਇੰਜਨ ਗੇਅਰ ਇਹਦਾ ਕਿਵੇਂ ਆ?
ਹਾਂਜੀ ਹਾਂਜੀ, ਇਹ ਪੂਰਾ ਵਧੀਆ ਵੀਰੇ, ਪਹਿਲੇ ਨਾਂ ਦਾ। ਹਾਂ, ਮੁਕਤਸਰ ਨੰਬਰ ਆ, ਸਰਕਾਰੀ ਪਲੇਟਾਂ ਲੱਗੀਆਂ ਇਹਦੀਆਂ।
ਪਹਿਲੇ ਨਾਮ ਆ, ਮੁਕਤਸਰ ਨੰਬਰ। ਠੀਕ, ਠੀਕ ਆ ਜੀ, ਸਰਕਾਰੀ ਪਲੇਟਾਂ ਲੱਗੀਆਂ।
ਹਾਂਜੀ, ਇਹਦਾ ਰੇਟ ਹੈਗਾ 5,90,000 ਰੁਪਏ।
ਹਾਂਜੀ, 5,90,000 ਰੁਪਇਆ। ਕਿੰਨੇ ਤੱਕ ਛੱਡ ਦੋਗੇ ਜੀ?
ਇਹ 570 ਦਾ ਦੇ ਦਾਂਗੇ।
570 ਦਾ।
ਹਾਂਜੀ ਹਾਂਜੀ, ਬਾਕੀ ਮੌਕੇ ਤੇ ਹੋ ਜੂ ਬਾਅਦ ਘੱਟ।
ਠੀਕ ਆ, ਬਾਕੀ ਮੌਕੇ ਤੇ ਹੋ ਜਾਊ ਬਾਅਦ ਘਾਟ।
ਹਾਂਜੀ
ਠੀਕ ਆ, ਠੀਕ ਆ ਜੀ। ਕੰਡੀਸ਼ਨ ਦੇਖ ਸਕਦੇ ਹੋ ਮਿੱਤਰੋ, ਟਾਇਰ ਟੱਪਾ ਦੇਖ ਸਕਦੇ ਹੋ, ਬਿਲਕੁਲ ਨਵਾਂ ਟਰੈਕਟਰ ਆ, ਸ਼ੋਰੂਮ ਕੰਡੀਸ਼ਨ ਟਰੈਕਟਰ ਆ, ਤੇ ਕਿਸੇ ਪਾਸੇ ਲੀਕ ਸ਼ੀਕ ਨਹੀਂ, ਇੰਜਨ ਗੇਅਰ ਦੀ ਫੁੱਲ ਗਾਰੰਟੀ ਜੀ।
ਹਾਂਜੀ,
ਕਾਗਜ਼ ਪੱਤਰ ਓਕੇ ਆ ਜੀ ਇਹਦੇ?
ਹੈਂ ਜੀ, ਹਾਂ, ਕਾਗਜ਼ ਪੱਤਰ ਓਕੇ ਜੀ, ਆਈਡੀ ਪ੍ਰੂਫ ਤੱਕ ਸਾਰਾ ਕੁਝ ਮਿਲੂਗਾ ਵੀਰੇ।
ਕਾਗਜ਼ ਪੱਤਰ ਓਕੇ ਆ? ਠੀਕ ਆ ਜੀ, ਠੀਕ ਆ ਜੀ। ਕਾਪੀ ਚੈੱਕ ਵਾਲੀ ਆ ਜੀ ਇਹਦੀ?
ਹਾਂਜੀ ਹਾਂਜੀ, ਕਾਪੀ ਚੈੱਕ ਵਾਲੀ।
ਠੀਕ ਆ ਜੀ। ਤੇ ਬਾਕੀ ਇੱਧਰ ਖੜਾ ਹੀ ਸੋਨਾਲੀਕਾ ਦੇਖ ਸਕਦੇ ਹੋ ਮਿੱਤਰੋ, ਆਹ sonalika ਖੜਾ ਜੀ, ਇਹਦੇ ਬਾਰੇ ਦੱਸੋ ਜੀ।
ਇਹ 2022 ਮਾਡਲ ਆ ਜੀ।
2022 ਮਾਡਲ ਆ, ਠੀਕ ਆ ਜੀ।
ਹਾਂ, ਟਾਇਰ ਟੂਰ ਸਾਰਾ ਕੁਝ ਨਾਲ ਦਾ ਵੀਰੇ ਇਹਦੇ, ਕਿਤੇ ਕਿਤੇ ਚਾਬੀ ਨਹੀਂ ਲੱਗੀ ਹਜੇ।
ਅੱਛਾ, ਟਾਇਰ ਟੂ ਸਾਰਾ ਕੁਛ, ਸਾਰਾ ਰਿਨ ਵਾਲਾ ਟਰੈਕਟਰ, ਕਿਤੇ ਵੀ ਚਾਬੀ ਨਹੀਂ ਲੱਗੀ।
ਹਾਂ, ਸਾਰਾ ਓਰੀਜਨਲ ਟਰੈਕਟਰ ਜੈਨੂਅਨ।
ਠੀਕ ਹੈ। ਇਹ ਕਿੰਨਾ ਚੱਲਿਆ ਜੀ?
ਇਹ ਚੱਲਿਆ 700 ਘੰਟਾ ਜੀ।
700 ਘੰਟਾ। ਤੇ ਉਹ ਸਵਰਾਜ ਕਿੰਨਾ ਚੱਲਿਆ ਸੀਗਾ ਜੀ?
ਹਾਂਜੀ ਹਾਂਜੀ, ਉਹ ਵੀ ਮੇਰੇ ਹਿਸਾਬ ਨਾਲ 11-1200 ਘੰਟਾ ਚੱਲਿਆ ਵਾ।
11-1200 ਘੰਟਾ। ਆਹ 700 ਘੰਟਾ।
ਹਾਂਜੀ ਹਾਂਜੀ, ਇਹ 700 ਘੰਟਾ ਚੱਲਿਆ ਸਰ।
ਟਰੈਕਟਰ ਤਾਂ ਬਹੁਤ ਘੱਟ ਚੱਲਿਆ ਨਾ ਜੀ।
ਹਾਂ, ਬਹੁਤ ਘੱਟ ਚੱਲਿਆ ਵਾ, ਪਹਿਲੇ ਘਰ ਦਾ ਹੀ ਆ।
ਠੀਕ ਆ, ਠੀਕ।
ਆਈਡੀ ਪ੍ਰੂਫ ਸਾਰਾ ਕੁਝ ਮਿਲੂਗਾ ਵੀਰੇ ਦਾ, First owner.
ਪਹਿਲੇ ਘਰ ਦਾ, ਫਸਟ ਓਨਰ ਹੀ ਆ। ਠੀਕ ਆ, ਠੀਕ ਆ ਜੀ,
ਹਾਂ, ਕਿਤੋਂ ਖੁੱਲਿਆ ਨਹੀਂ, ਕਲੱਚ ਜੋੜ ਨਹੀਂ ਖੁੱਲਿਆ ਗਾ ਟਰੈਕਟਰ।
ਠੀਕ ਆ ਜੀ। ਬਾਕੀ ਬੰਦਾ ਚੈੱਕ ਕਰਕੇ ਲਿਆ ਸਕਦਾ।
ਹਾਂ, ਜਿਵੇਂ ਮਰਜ਼ੀ ਚੈੱਕ ਕਰੇ, ਲੁਧਿਆਣਾ ਨੰਬਰ ਆ ਜੀ।
ਠੀਕ, ਲੁਧਿਆਣਾ ਨੰਬਰ ਹੈ। ਠੀਕ ਆ ਜੀ। ਦੇਖ ਸਕਦੇ ਹੋ ਮਿੱਤਰ, ਜਮਾ ਕੋਕਾ ਪੀਸ ਆ।
ਹਾਂਜੀ ਹਾਂਜੀ,
ਤੇ ਬਾਕੀ ਬਾਈ ਨਾਲ ਗੱਲ ਵੀ ਬਾਈ ਤੁਸੀਂ ਕਰ ਸਕਦੇ ਹੋ। ਤੇ ਡਿਮਾਂਡ ਦੱਸ ਦਿਓ ਜੀ ਇਹਦੀ।
ਇਹ 6,60,000 ਮੰਗਦੇ ਵੀਰੇ।
6,60,000 ਰੁਪਇਆ। ਠੀਕ ਆ ਜੀ।
ਹਾਂਜੀ ਹਾਂ, ਬਾਕੀ ਮੌਕੇ ਤੇ ਹੋ ਜੀ।
ਬਾਕੀ ਮੌਕੇ ਤੇ ਹੋਈ ਬਾਅਦ ਘੱਟ, ਬਾਕੀ ਫੁੱਲ ਗਾਰੰਟੀ ਆ ਤੁਹਾਡੀ, ਕੋਈ ਲਾਂਭੇ ਵਾਲੀ ਗੱਲ ਨਹੀਂ,
ਆਪਾਂ 640 ਕਹਿੰਦੇ ਆਪਾਂ 6,40,000 ਦਾ ਕਹਿੰਦੇ ਆ, ਬਾਕੀ ਉਹ ਤੋਂ ਵੀ ਮਾਨਤਾਨ ਕਰਾਂਗੇ ਆਪਾਂ, ਤੁਹਾਡੀ ਵੀਡੀਓ ਵੇਖ ਕੇ ਆਊਗਾ ਜਿਹੜਾ।
ਉਹ ਚੋਂ ਵੀ ਮਾਣ ਤਾਣ। ਠੀਕ ਆ ਜੀ। ਲਓ ਵੀ ਮਿੱਤਰੋ, ਜਿਹੜਾ ਆਪਣੀ ਵੀਡੀਓ ਦੇਖ ਕੇ ਜਾਊਗਾ ਤੇ ਬਾਈ ਫੁੱਲ ਮਾਣ ਤਾਣ ਵੀ ਕਰੂਗਾ।
ਹਾਂ,
ਤੇ ਬਾਕੀ ਤੁਸੀਂ ਗੱਲਬਾਤ ਕਰ ਸਕਦੇ ਬਾਈ ਨਾਲ। ਇਹਦੇ ਬਾਰੇ ਦੱਸੋ ਜੀ।
ਇਹ 2018 ਮਾਡਲ ਆ ਜੀ।
ਠੀਕ ਆ ਜੀ, 2018 ਮਾਡਲ ਆ, ਇਹ ਵੀ ਪੰਜਾਬ ਨੰਬਰ ਆ।
ਹਾਂਜੀ, ਪੰਜਾਬ ਨੰਬਰ ਹੈ ਵੀ।
ਠੀਕ ਆ ਜੀ।
ਹਾਂਜੀ, ਟਾਇਰ ਪਿਛਲੇ ਹੈਗੇ 70 ਕੁ ਪੈਸੇ, ਮੂਹਰਲੇ 50-60 ਪੈਸੇ ਆ।
ਤੇ ਪਿਛਲੇ 70 ਕੁ ਪੈਸੇ ਹੈਗੇ ਆ। ਠੀਕ ਆ ਜੀ, ਠੀਕ ਆ।
ਹਾਂਜੀ, ਜਿੰਨਾ ਕੁ ਹੈਗਾ ਰੀਜਨਲ ਸਾਰਾ ਟਰੈਕਟਰ ਹੈ ਵੀ।
ਬਾਕੀ ਟਰੈਕਟਰ ਤਾਂ ਸਾਫ਼ ਪਿਆ ਜੀ ਬਿਲਕੁਲ।
ਹਾਂਜੀ, ਪੂਰਾ ਸਾਫ ਹੈ ਜੀ।
ਠੀਕ ਆ ਜੀ। ਇਹਦੀ ਤਾਂ ਨਹੀਂ ਕਿਸੇ ਪਾਸੇ ਲੀਕ ਹੈਗੀ?
ਨਾ ਨਾ, ਕਿਤੋਂ ਲੀਕੇਜ ਨਹੀਂ ਜੀ।
ਠੀਕ ਆ ਜੀ। ਇਹ ਵੀ ਪੰਜਾਬ ਨੰਬਰ ਹੈ ਨਾ।
ਹਾਂਜੀ, ਇਹ ਹੈਗਾ ਜੀ 4,55,000 ਆ ਗਿਆ, ਲੋਨ ਵੀ ਕਰਾ ਦਾਂਗੇ ਸਾਰੇ ਟਰੈਕਟਰਾਂ ਦਾ।
ਕੀ ਡਿਮਾਂਡ ਆ ਜੀ ਇਹਦੀ? ਅੱਛਾ, ਠੀਕ ਆ ਜੀ। ਲਓ ਵੀ ਮਿੱਤਰੋ, ਜਿਹੜੇ ਬਾਈ ਨੇ ਲੋਨ ਕਰਵਾਉਣਾ, ਲੋਨ ਵੀ ਕਰਵਾ ਦੂਗਾ।
ਹਾਂ ਹਾਂ,
ਤੇ ਬਾਈ ਬੇਝਿਜਕ ਹੋ ਕੇ ਬਾਈ ਕੋਲ ਟਰੈਕਟਰ ਤੁਸੀਂ ਖਰੀਦ ਸਕਦੇ ਹੋ, ਕੋਈ ਕੰਪਲੇਂਟ ਨਹੀਂ, ਕੋਈ ਲਾਂਭਾ ਨਹੀਂਗਾ। ਇਧਰੋਂ ਕੰਡੀਸ਼ਨ ਦਿਖਾ ਦੇ ਵੀਰੇ ਦੋਨਾਂ ਟਰੈਕਟਰਾਂ ਦੀ, ਮਾੜਾ ਨਿਗਾਹ ਮਾਰ ਦੇ ਇੱਕ ਵਾਰੀ। ਤੇ ਸਾਰੇ ਓਰੀਜਨਲ ਟਰੈਕਟਰ ਹੀ ਦੇਖ ਸਕਦੇ ਹੋ ਤੁਸੀਂ। ਬਾਕੀ ਇੱਕ ਵਾਰੀ ਨਿਗਾਹ ਵੀ ਮਰਵਾ ਦੀ। ਇਧਰ ਪਿੱਛੇ ਖੜਾ ਜੀ ਆਪਣੇ ਕੋਲੇ। ਇਧਰ ਫਾਰਮ ਟਰੈਕ ਬਾਰੇ ਦੱਸਿਓ ਜੀ, ਇਹਦੇ ਬਾਰੇ ਦੱਸਿਓ ਜੀ। 744 ਐਫ
ਇਹ ਸਵਰਾਜ 744 15 ਮਾਡਲ ਆ।
15 ਮਾਡਲ ਆ।
ਹਾਂਜੀ, 4,40,000 ਮੰਗਦੇ ਜੀ ਇਹਦਾ।
ਠੀਕ ਹੈ ਜੀ, 4,40,000 ਰੁਪਏ।
ਹਾਂਜੀ, ਇਹ ਹਾਂ, ਸਾਰਾ ਓਰੀਜਨਲ ਡਬਲ ਡਿਸਟ੍ਰੀਬਿਊਟਰ ਵਾਲਾ ਟਰੈਕਟਰ ਆ ਜੀ।
ਠੀਕ ਹੈ। ਸਾਰਾ ਰੀਨ ਵਾਲਾ ਜੀ, ਡਬਲ ਡਿਸਟ੍ਰੀਬਿਊਟਰ ਵਾਲਾ।
ਹਾਂਜੀ ਹਾਂਜੀ
ਠੀਕ ਹੈ ਜੀ, ਠੀਕ ਆ। ਤੇ ਟਾਇਰ ਜੀ?
ਟਾਇਰ ਟੂਰ ਇਹਦੇ ਹੈਗੇ 70 ਕੁ ਪੈਸੇ ਚਾਰੇ ਜੀ।
ਅੱਛਾ, ਨਾਲ ਦੀ ਹੈ ਜੀ ਇਹ?
ਹਾਂਜੀ ਹਾਂਜੀ
ਠੀਕ ਆ, ਠੀਕ ਆ ਜੀ। ਦੇਖ ਸਕਦੇ ਹੋ ਮਿੱਤਰੋ, ਬਿਲਕੁਲ ਨਵਾਂ ਟਰੈਕਟਰ ਆ, ਸ਼ੋਰੂਮ ਕੰਡੀਸ਼ਨ ਟਰੈਕਟਰ ਆ। ਤੇ ਗੁੱਡੀਅਰ ਦੇ ਟਾਇਰ ਆ ਜੀ, ਦੇਖ ਸਕਦੇ ਹੋ, ਬਿਲਕੁਲ ਨਵਾਂ ਟਰੈਕਟਰ ਪਿਆ ਜੀ। ਇਧਰੋਂ ਨਿਗਾਹ ਮਰਵਾ ਦੇ ਵੀਰੇ ਪਿੱਛੇ ਹੁੱਕ ਦੀ ਵੀ ਦੇਖ ਸਕਦੇ ਹੋ। ਤੇ ਬਾਕੀ ਇੱਧਰ ਖੜਾ ਜੀ ਫਾਰਮ ਟਰੈਕ 60, ਇਹਦੇ ਬਾਰੇ ਦੱਸਿਓ ਜੀ।
ਹਾਂਜੀ, ਇਹ 98 ਮਾਡਲ ਆ ਜੀ।
ਇਹ 98 ਮਾਡਲ ਆ।
ਹਾਂਜੀ, ਇਹ 1,97,000 ਮੰਗਦੇ ਇਹਦਾ।
ਠੀਕ ਆ ਜੀ।
ਹਾਂਜੀ, ਇਹ ਮਾਡਲ ਦੇ ਹਿਸਾਬ ਨਾਲ ਬਹੁਤ ਸੋਹਣਾ ਟਰੈਕਟਰ ਆ, ਰੀਜਨਲ ਆ ਸਾਰਾ ਟਰੈਕਟਰ।
1,97,000 ਰੁਪਇਆ। ਠੀਕ ਆ ਜੀ। ਸਾਰਾ ਰੀਨ ਵਾਲਾ।
ਹਾਂਜੀ, ਕਿਤੋਂ ਵੀ ਰੀਪੇਂਟ ਨਹੀਂ ਹੋਇਆਗਾ, ਕਿਤੋਂ ਵੀ ਰੀਪੇਂਟ ਨਹੀਂ ਹੋਇਆਗਾ ਇਹ।
ਦੂਰੋਂ ਦਿਖਾ ਦੇ ਵੀਰੇ ਮਾੜਾ ਜਿਹਾ, ਦੂਰੋਂ ਦਿਖਾ ਦੇ ਇੱਕ ਵਾਰੀ, ਕਿਤੋਂ ਵੀ ਰੀਪੇਂਟ ਨਹੀਂ, ਸਾਰਾ ਰੀਨ ਵਾਲਾ।
ਹਾਂਜੀ ਹਾਂਜੀ ਹਾਂਜੀ, ਪਿਛਲੇ ਟਾਇਰ ਅੱਧੇ ਆ ਜੀ, ਮੂਹਰਲੇ ਟਾਇਰ 70 ਪੈਸੇ ਇਹਦੇ।
ਠੀਕ ਆ ਜੀ, ਠੀਕ ਆ, ਠੀਕ ਆ ਜੀ।
ਪੰਜਾਬ ਨੰਬਰ ਹੈ ਜੀ।
ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ ਜੀ, ਕਾਗਜ਼ ਪੱਤਰ ਓਕੇ ਜੀ ਬਿਲਕੁਲ।
ਇੰਜਨ ਗੇਅਰ ਦੀ ਫੁੱਲ ਗਾਰੰਟੀ ਆ, ਕਾਗਜ਼ ਪੱਤਰ ਓਕੇ ਬਿਲਕੁਲ।
ਠੀਕ ਆ ਜੀ।
ਹਾਂਜੀ ਹਾਂ, ਮੌਕੇ ਤੇ ਕਰ ਦਾਂਗੇ ਜੀ।
ਬਾਕੀ ਮੌਕੇ ਤੇ ਕਰ ਦਾਂਗੇ ਮਾਣ ਤਾਣ ਫੁੱਲ। ਕੀ ਡਿਮਾਂਡ ਸੀਗੀ ਜੀ ਇਹਦੀ?
197।
197। ਠੀਕ ਆ, ਬਾਕੀ ਮੌਕੇ ਤੇ ਹੋ ਜੂ ਹਨਾ।
ਹਾਂਜੀ ਹਾਂ, ਬਾਕੀ ਮੌਕੇ ਤੇ ਜੀ।
ਕਿੰਨਾ ਮਾਡਲ ਆ ਜੀ?
ਇਹ 98 ਮਾਡਲ ਆ ਜੀ।
98 ਮਾਡਲ ਆ।
ਹਾਂਜੀ,
ਠੀਕ ਆ ਜੀ। ਇੱਕ ਵਾਰੀ ਨਿਗਾਹ ਮਰਵਾ ਦੇ ਵੀਰੇ।
ਪੰਜਾਬ ਨੰਬਰ ਹੀ ਦੇਖ ਸਕਦੇ ਹੋ ਤੁਸੀਂ। ਫਾਰਮ ਟਰੈਕ ਸਾਰਾ ਓਰੀਜਨਲ ਟਰੈਕਟਰ ਆ ਤੇ ਗੁੱਡੀਅਰ ਦੇ ਟਾਇਰ ਆ ਜੀ। ਤੇ ਟਾਇਰ ਵੀ ਦੇਖ ਸਕਦੇ ਹੋ, ਕੰਡੀਸ਼ਨ ਵਧੀਆ ਪਈ ਹੈ ਟਾਇਰਾਂ ਦੀ।
ਅਜੇ ਮਡਗਾਰਡ ਮੂਡ ਕਿਤੋਂ ਨਹੀਂ ਗਲੇ ਗਏ।
ਹਾਂਜੀ, ਮਗਰਾੜ ਬਿਲਕੁਲ ਨਵੇਂ ਪਏ ਆ ਹਨਾ।
ਹਾਂ।
ਆ ਦੇਖ ਸਕਦੇ ਹੋ ਮਿੱਤਰੋ, ਚੈੱਕ ਕਰ ਸਕਦੇ ਹੋ ਤੁਸੀਂ। ਤੇ ਬਾਕੀ ਆਪਣੀ ਵੀਡੀਓ ਸ਼ੇਅਰ ਕਰ ਦਿਓ ਦੱਬ ਕੇ, ਤਾਂ ਕਿ ਹੋਰ ਵੀ ਕਿਸਾਨ ਭਰਾਵਾਂ ਤੱਕ ਪਹੁੰਚ ਚੁੱਕੇ।
ਨੰਬਰ ਪਾ ਦੇ।
ਤੇ ਅਸੀਂ ਖੜੇ ਹਾਂ ਡਾਲਾ ਟਰੈਕਟਰ ਬਾਜ਼ਾਰ ਵਾਲਿਆਂ ਦੇ। ਤੇ ਬਾਕੀ ਮੌਕੇ ਤੇ ਵਾਧ ਘਾਟ ਵੀ ਹੋ ਜੀ, ਮਾਣ ਤਾਣ ਫੁੱਲ ਕੀਤਾ ਜਾਊਗਾ ਆਪਣੀ ਵੀਡੀਓ ਜਿਹੜਾ ਦੇਖ ਕੇ ਆਊਗਾ। ਤੇ ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ, ਧੰਨਵਾਦ।
ਨੰਬਰ ਬੋਲ ਦਿਓ, ਨੰਬਰ ਪਾ ਦਿਓ।
ਹਾਂਜੀ, ਨੰਬਰ ਬੋਲ ਦਿਓ ਜੀ।
ਹਾਂ, 98551 84357।
98551 84357, ਠੀਕ ਹੈ ਜੀ।
ਹਾਂਜੀ ਹਾਂਜੀ, 98, ਨਹੀਂ ਨਹੀਂ, 98145 24528।
ਇੱਕ ਦੂਜਾ ਨੰਬਰ ਹੈ 81460 98145 24528, ਠੀਕ ਹੈ ਜੀ।
ਹਾਂਜੀ, ਦੋ ਨੰਬਰ।
ਇਹ ਦੋਨੇ ਨੰਬਰ ਹੈ ਜੀ।
ਹਾਂਜੀ, ਦੋਨੇ ਨੰਬਰ ਹਰ ਵਕਤ ਚੱਲਦੇ ਆ, ਜਦੋਂ ਮਰਜ਼ੀ।
ਠੀਕ ਹੈ ਜੀ, ਠੀਕ ਹੈ ਜੀ। ਇਹਨਾਂ ਦੋਨਾਂ ਨੰਬਰਾਂ ਤੇ ਜਿਹੜੇ ਮਰਜ਼ੀ ਨੰਬਰ ਤੇ ਕਾਲ ਕਰਕੇ ਬਾਈ ਨਾਲ ਗੱਲਬਾਤ ਕਰ ਸਕਦੇ ਹੋ, ਟਰੈਕਟਰਾਂ ਬਾਰੇ ਪੁੱਛ ਸਕਦੇ ਹੋ। ਹੋਰ ਵੀ ਸੰਦ ਹੁੰਦੇ ਜੀ ਆਪਣੇ ਕੋਲੇ?
ਹਾਂ, ਇਸ ਤੋਂ ਬਾਅਦ ਕਿਸੇ ਲੋਕਾਂ ਦੇ ਘਰਾਂ 'ਚ ਖੜੇ ਜਿਹੜੇ ਟਰੈਕਟਰ, ਉਹ ਵੀ ਸਾਨੂੰ ਦੱਸ ਜਾਂਦੇ ਵੀ ਅਸੀਂ ਵੇਚਣਾ, ਉਹ ਵੀ ਅਸੀਂ ਕਮਿਸ਼ਨ ਬੇਸ ਤੇ ਦਵਾ ਦਈਦੇ ਆ।
ਠੀਕ ਆ ਜੀ, ਓਕੇ ਓਕੇ, ਠੀਕ ਆ ਜੀ।
ਹਾਂਜੀ, ਨਾ ਨਾ, ਕੋਈ ਲਾਂਭੇ ਵਾਲੀ ਨਹੀਂ ਕੋਈ, ਪੱਕਾ ਕੰਮ ਹੋਊਗਾ।
ਕੋਈ ਲਾਂਭੇ ਵਾਲੀ ਗੱਲ ਨਹੀਂ ਗੀ। ਠੀਕ ਆ ਜੀ। ਲਓ ਵੀ ਮਿੱਤਰੋ, ਬੇਝਿਜਕ ਹੋ ਕੇ ਬਾਈ ਨੂੰ ਤੁਸੀਂ ਕਾਲ ਕਰ ਸਕਦੇ ਹੋ, ਟਰੈਕਟਰ ਖਰੀਦ ਸਕਦੇ ਹੋ। ਕੋਈ ਕੰਪਲੇਂਟ ਨਹੀਂ, ਕੋਈ ਲਾਂਭਾ ਨਹੀਂਗਾ, ਬਿਲਕੁਲ ਓਕੇ ਆ ਟਰੈਕਟਰ ਵਿੱਚ ਸਾਰੇ ਜਿੰਨੇ ਤੁਹਾਨੂੰ ਦਿਖਾਏ ਆ। ਤੇ ਧੰਨਵਾਦ ਜੀ।
ਜੇ ਧੰਨਵਾਦ।